ਇਹ ਕੱਲ ਦਸ਼ਮੇਸ਼ ਪਬਲਿਕ ਸਕੂਲ ਫਰੀਕੋਟ ਦੇ ਕੋਈ ਦੁਪਹਿਰ ਦਾ ਟਾਈਮ ਸੀਗਾ ਸਕੂਲ ਦੇ ਬਾਹਰ ਕੁਝ ਦੋ ਤਿੰਨ ਕਾਰਾਂ ਤੇ ਸਟੂਡੈਂਟ ਹੁੰਦੇ ਨੇ ਤੇ ਸਕੂਲ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰਦੇ ਜਿਨ੍ਹਾਂ ਕੋਲ ਕੋਈ ਆਪਣੇ ਤੇਜ ਹਥਿਆਰ ਸੀਗੇ ਤੇ ਜਦੋਂ ਸਾਡੀ ਉਸੇ ਟਾਈਮ ਸਾਡੀ ਪੀਸੀਆਰ ਪਾਰਟੀ ਨੂੰ ਮੈਸੇਜ ਮਿਲਦਾ ਤੇ ਉਸ ਸਾਡੀ ਪੀਸੀਆਰ ਪਾਰਟੀ ਇੰਨੀ ਐਕਟਿਵ ਸੀ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਪੀਸੀਆਰ ਪਾਰਟੀ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕਰ ਦਿੰਦੇ ਭਾਈ ਦੇ ਨੇ ਸਾਡੀ ਪੀਸੀਆ ਪਾਰਟੀ ਦਾ ਇੱਕ ਮੋਢੀ ਸੀ ਅਸੀਂ ਉਹਨੂੰ ਵੀ ਹਟ ਕਰਦੇ ਨੇ ਪਰ ਉਹਦੇ ਚ ਕੋਈ ਨੁਕਸਾਨ ਨਹੀਂ ਹੋਇਆ ਸਾਡੇ ਪੀਸੀਆ ਦਾ ਜਾਂ ਕਿਸ ਤਰ੍ਹਾਂ ਦਾ ਵੀ ਜਵਾਨਾਂ ਦਾ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਸ਼ਾਮ ਨੂੰ ਸਾਰੇ ਬੱਚਿਆਂ ਨੂੰ ਰਾਉਂਡ ਅਪ ਕਰਦੇ ਹਾਂ ਰਾਉਂਡ ਅਪ ਕਰਕੇ ਅਸੀਂ ਇਹਨਾਂ ਨੂੰ ਜਿਹੜੀ ਪੁੱਛ-ਕਿਛ ਕੀਤੀ ਹੈ ਉਹਦੇ ਵਿੱਚ ਹੁਣ ਹੁਣ ਤੱਕ ਇਹ ਆਇਆ ਵੀ ਇਹਨਾਂ ਦੀ ਕੋਈ ਵੈਲਫੇਅਰ ਪਾਰਟੀ ਸਲਾਨਾ ਹੁੰਦੀ ਹੈ ਉਸ ਦੇ ਸੰਬੰਧ ਚ ਇਹਨਾਂ ਦੇ ਆਪਸ ਚ ਗਰੁੱਪ ਬਣੀ ਸਕੂਲ ਦੇ ਵਿੱਚ ਤੇ ਕੋਈ ਇੱਕ ਦੋ ਦਿਨ ਪਹਿਲਾਂ ਇਹਨਾਂ ਦਾ ਟਕਰਾਅ ਹੋਇਆ ਸੀ ਉਸ ਪਾਰਟੀ ਨੂੰ ਲੈ ਕੇ ਤੇ ਇੱਕ ਪਾਰਟੀ ਅੱਜ ਉਸ ਫਾਂਸ ਲੜਨਾ ਕੀ ਸੀ ਤੇ ਜਿੰਨਾ ਚੋਂ ਇਹ ਇਹ ਸਾਰੇ ਬੱਚੇ ਨੇ 18 ਸਾਲ ਤੋਂ ਛੋਟੇ ਕੋਈ ਪਲੱਸ 1 ਦੇ ਪਲੱਸ 2 ਦੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਹਦਾਇਤ ਕੀਤੀ ਵੀ ਇਹਨਾਂ ਦੇ ਪੇਰੈਂਟਸ ਨੂੰ ਇਹਨਾਂ ਦੇ ਮੈਨੇਜਮੈਂਟ ਨੂੰ ਬੁਲਾ ਕੇ ਜਿਹੜੀ ਹੁਣ ਸਾਡੇ ਇੱਥੇ ਹਾਜ਼ਰ ਨੇ ਪੇਰੈਂਟਸ ਵੀ ਮੈਨੇਜਮੈਂਟ ਵੀ ਅਸੀਂ ਉਹਨਾਂ ਨਾਲ ਵਿਚਾਰਪੰਡਾ ਕੀਤਾ ਵੀ ਕਿਉਂ ਨਾ ਇਹਨਾਂ ਨੂੰ ਇੱਕ ਕਮਿਊਨਿਟੀ ਸਜ਼ਾ ਦਿੱਤੀ ਜਾਏ ਜਿਹੜੀ ਇਹ ਸਾਡੇ ਇੱਕ ਹਫ਼ਤੇ ਦੀ ਅਸੀਂ ਇਹਨਾਂ ਸਜ਼ਾ ਲਾਵਾਂਗੇ ਵੀ ਇਹ ਸਾਡੇ ਟ੍ਰੈਫਿਕ ਪੁਲਿਸ ਨਾਲ ਅਾਦੀ এডਿਊਕੇਸ਼ਨ ਅਾਦੀ ਸਕੂਲ ਦੇ ਟਾਈਮ ਤੋਂ ਬਾਅਦ ਇੱਥੇ ਅਾਦੀ ਡਿਊਟੀ ਦੇਣਗੇ ਅਸੀਂ ਇਹਨਾਂ ਤੋਂ ਜਿਹੜੀ ਉਹ ਲਾਵਾਂਗੇ ਇਹਨਾਂ ਨੂੰ ਸਜਾ ਰਿਕਾਰਡ ਵੀ ਕ੍ਰਿਮੀਨਲ ਨਹੀਂ ਕਿ ਨੀ ਇਹਨਾਂ ਬੱਚਿਆਂ ਦਾ ਕੋਈ ਰਿਕਾਰਡ ਕ੍ਰਿਮੀਨਲ ਨਹੀਂ ਹੈਗੇ ਇਸ ਕਰਕੇ ਇਹਨਾਂ ਨੂੰ ਉਹ ਲੀਫਟ ਤੱਕ ਹੈ ਮੈਂ ਕਿਉਂ ਇਨ ਅ ਫਿਊਚਰ ਵੇਖਦੇ ਹੋਏ ਸਾ ਜਿਹੜੇ ਆਹ ਹਥਿਆਰ ਲੈ ਕੇ ਆਏ ਸੀ ਸਕੂਲ ਦੇ ਇਸ ਬੱਚੇ ਵੀ ਮੇਰੇ ਚਾਬਲ ਸੀ ਕਿ ਲੋਥ ਸੀ ਨਹੀਂ ਇਹਨਾਂ ਦਾ ਇੱਕ ਦੋ ਬੱਚੇ ਜਿਵੇਂ ਇਹਨਾਂ ਦੇ ਸਾਥੀ ਜਿਹੜੇ ਸਕੂਲ ਤੋਂ ਓਵਰਟਾਈਮ ਜਿਹੜੇ ਪਾਸ ਹੋ ਚੁੱਕੇ ਸੀ ਉਹ ਵੀ ਇਹਨਾਂ ਦੇ ਸਾਥੀ ਨੇ ਨਾਲ ਦੇ ਤੇ ਉਹ ਬੱਚੇ ਨਾਲ ਲੈ ਆਏ ਸੀਗੇ ਤੇ ਨਾਲ ਇਹ ਸੀ ਬੱਚੇ ਪੁਲਿਸ ਕੀ ਮਹਿਸੂਸ ਕਰਦੀ ਹੈ ਇਸ ਕਾਰਵਾਈ ਦੇ ਨਾਲ ਇਸ ਉਧਰ ਨਹੀਂ ਅਸੀਂ ਸਮਾਜ ਦੇ ਪੇਰੈਂਟਸ ਨੂੰ ਉਹ ਸਕੂਲ ਜਿਹੜੇ ਮੈਨੇਜਮੈਂਟ ਵਾਲੇ ਸੀ ਉਹਨਾਂ ਨੂੰ ਇਹ ਕਿੰਨੇ ਵੀ ਇਹਨਾਂ ਬੱਚਿਆਂ ਤੇ ਪੇਰੈਂਟਸ ਦੀ ਵੀ ਡਿਊਟੀ ਬਣਦੀ ਏ ਵੀ ਆਦੇ ਬੱਚਿਆਂ ਪਿੱਛੇ ਧਿਆਨ ਰੱਖਿਆ ਜਾਏ ਇਹ ਸੇ ਬੱਚੇ ਸਾਡੇ ਜੇ ਜਾ ਰਹੇ ਨੇ ਟਾਈਮ ਸੇ ਜਾ ਰਹੇ ਟਿਊਸ਼ਨ ਟਾਈਮ ਸੇ ਜਾ ਰਹੇ ਵਾਪਸ ਆ ਰਹੇ ਨੇ ਕੋਈ ਇਹਨਾਂ ਨੂੰ ਐਕਸਟਰਾ ਕੋਈ ਪੈਸੇ ਤਾਂ ਨਹੀਂ ਦਿੱਤੇ ਜਾ ਰਹੇ ਵੀ ਉਸ ਦਾ ਕੋਈ ਨਜਾਇਜ਼ ਫਾਇਦਾ ਠਾਉਂਦੇ ਹੋਣ ਜਾਂ ਸਾਡਾ ਬੱਚਾ ਕਿਸੇ ਨਾਲ ਕੋਈ ਗਲਤ ਅਨਸੁਨਾਤਾ ਨਹੀਂ ਚੱਲ ਰਿਹਾ ਇਹ ਪੇਰੈਂਟਸ ਦੀ ਡਿਊਟੀ ਹੈ ਤੇ ਮੈਨੇਜਮੈਂਟ ਦੀ ਇਹ ਡਿਊਟੀ ਬਣਦੀ ਹੈ ਵੀ ਟਾਈਮ ਟੂ ਟਾਈਮ ਜੇ ਬੱਚਾ ਕੋਈ ਸਕੂਲ ਚ ਲੱਗਦਾ ਹੈ ਕੋਈ ਇਹ ਖਰਾਬ ਕਰ ਰਿਹਾ ਤੇ ਉਹ ਪੇਰੈਂਟਸ ਨੂੰ ਸਦਨ ਤੇ ਉਹਨੂੰ ਹਦਾਇਤ ਕਰਨ ਤੇ ਮੈਨੂੰ ਲੱਗਦਾ ਇਸ ਵਿੱਚ ਕੋਈ ਲੈਪਸ ਰਹੇ ਗਏ ਨੇ ਵੀ ਇਹ ਬਹੁਤ ਨਾਮੀ ਸਕੂਲ ਹੈ ਇਸ ਕਰਕੇ ਇਹ ਪ੍ਰੋਬਲਮ ਹੋਣੀ ਚਾਹੀਦੀ ਪਾ ਜੀਡੀਵੀਡੀ ਇਸ ਸਕੂਲ ਦੇ ਵਿੱਚ ਪ੍ਰੋਬਲਮ ਆ ਗਈ। ਅ ਪ੍ਰਬੰਧਕ ਸਕੂਲ ਦੇ ਤੇ ਮਾਪੇ ਕੀ ਮਹਿਸੂਸ ਕਰਦੇ ਹੋ? ਹਾਂ ਇਹ ਸਕੂਲ ਦੇ ਪ੍ਰਬੰਧਕ ਵੀ ਇਸ ਚੀਜ਼ ਨੂੰ ਬਹੁਤ ਮਹਿਸੂਸ ਕਰ ਰਹੇ ਨੇ ਵੀ ਸਾਡੇ ਸਕੂਲ ਵਾਸਤੇ ਬਹੁਤ ਇੱਕ ਮਾੜੀ ਘਟਨਾ ਹੈ। ਵੀ ਸਾਡੇ ਸਕੂਲ ਦੇ ਅ ਏਡਾ ਪੁਰਾਣਾ ਸਕੂਲ ਹੋਣ ਦੇ باوجود ਕਦੀ ਇੱਕ ਸ਼ਿਕਾਇਤ ਨਹੀਂ ਸੀ ਜਿਹੜੀ ਇਹਨਾਂ ਬੱਚਿਆਂ ਨੇ ਅ ਕ੍ਰੀਏਟ ਕੀਤੀ ਹੈ ਜਿਹੜੀ ਤੇ ਜਿਹੜੇ ਪੇਰੈਂਟਸ ਨੇ ਪੇਰੈਂਟਸ ਤਾਂ ਹਮੇਸ਼ਾ ਹੀ ਹੱਥ ਜੋੜ ਕੇ ਇਹ ਹੀ ਕਹਿੰਦੇ ਹੁੰਦੇ ਵੀ ਅਸੀਂ ਆਦੇ ਬੱਚਿਆਂ ਨੂੰ ਸਦਾਰਨੀ ਖੁਸ਼ੀ ਕਰਦੇ ਹਾਂ ਅਸੀਂ ਪੜਾਉਣ ਵਾਸਤੇ ਭੇਜਦੇ ਹਾਂ। ਔਰ ਉਹਨਾਂ ਨੂੰ ਨਹੀਂ ਸੀ ਪਤਾ ਵੀ ਇਹ ਇਸ ਸਾਥ ਚੱਲ ਪਏ ਨੇ ਪੰਜਾਬ ਕੋਈ ਗਰੁੱਪ ਪਾਜੀ ਬਣਾ ਲਈ ਸਪੈਰੈਂਟਸ ਕਿਵੇਂ ਧਿਆਨ ਦੇਣ ਆਪਣੇ ਬੱਚਿਆਂ ਨੂੰ ਕਿ ਇਹੋ ਜੇ ਕੰਮਲ ਬੱਚੇ ਨੂੰ ਪਹੁੰਚਾਇਆ ਜਾ ਸਕੇ ਨਹੀਂ ਇਹ ਪੇਰੈਂਟਸ ਤੇ ਸਕੂਲ ਦਾ ਇੱਕ ਆਪਸ ਵਿੱਚ ਤਾਲਮੇਲ ਹੋਣਾ ਬਹੁਤ ਜ਼ਰੂਰੀ ਬਹੁਤ ਅੱਛਾ ਤਾਲਮੇਲ ਹੋਣਾ ਜ਼ਰੂਰੀ ਹੈ ਕਿਉਂਕਿ ਆਪਾਂ ਇੱਕ ਪੇਰੈਂਟਸ ਮੀਟਿੰਗ ਹੁੰਦੀ ਹੈ ਉਹ ਪੇਰੈਂਟਸ ਮੀਟਿੰਗ ਇਸੇ ਕਰਕੇ ਰੱਖੀ ਜਾਂਦੀ ਹੈ ਵੀ ਜਿਹੜੇ ਸਕੂਲ ਦੇ ਮੈਨੇਜਮੈਂਟ ਹੈ ਉਹ ਬੱਚਿਆਂ ਤੇ ਨਿਗਰਾਨੀ ਰੱਖਦੀ ਹਰ ਟਾਈਮ ਕੋਈ ਬੱਚਾ ਜ਼ਿਆਦਾ ਟਾਈਮ ਸਕੂਲ ਚ ਰਹਿੰਦਾ ਹੈ ਤੇ ਉਸ ਸਕੂਲ ਦੀ ਮੈਨੇਜਮੈਂਟ ਨੇ ਉਸ ਮੀਟਿੰਗ ਦੇ ਵਿੱਚ ਪੇਰੈਂਟਸ ਨੂੰ ਦੱਸਣਾ ਹੁੰਦਾ ਵੀ ਤੁਹਾਡੇ ਬੱਚੇ ਦੀ ਕਿਸ ਪਿਛੇ ਚੱਲ ਰਿਹਾ ਹੈ ਕਿਉਂਕਿ ਜੇ ਹੁਣ ਦੇਖਿਆ ਜਾ ਜਿਹੜੇ ਬੱਚੇ ਨੇ ਇਹ ਸਾਰੇ 80 10ਵੀਂ ਚੋਂ 80% 85% ਵਾਲੇ ਨੇ ਕਿਉਂਕਿ ਇਹ ਆਪ ਦਾ ਮੈਰਿਟ ਦੇ ਆਧਾਰ 'ਤੇ ਰੱਖਨੇ ਇੰਟੈਲੀਜੈਂਟ ਬੱਚੇ ਨੇ ਪਰ ਕਿਤੇ ਇਹਨਾਂ ਚ ਲੈਪਸ ਰਹਿ ਗਏ ਨੇ ਵੀ ਜਿਹੜੀ ਇਸ ਤਰ੍ਹਾਂ ਦੇ ਇਹਨਾਂ ਗਰੁੱਪ ਬਣਾ ਲਿਆ ਜਾਂ ਘਟਰਾ ਨੂੰ ਇਨਜਾਮ ਦੇਣ ਲੱਗੇ ਸੀ ਸਰ ਜਿਹੜੇ ਬੰਦੇ ਵਾਰਦਾਤ ਕਰ ਰਹੇ ਇਸ ਬਦ ਕੋ ਕਾਰਵਾਈ ਨਹੀਂ ਨੇ ਅਸੀਂ ਇਹੀ ਮੰਨ ਜੋ ਐਸਐਸਪੀ ਸਾਹਿਬ ਵੱਲੋਂ ਨਹੀਂ ਅਸੀਂ ਉਹਨਾਂ ਨੂੰ ਲੈ ਕੇ ਆਵਾਂਗੇ ਵੀ ਹਾਂ ਉਹ ਬੱਚੇ ਵੀ ਸਟੂਡੈਂਟ ਨੇ ਤੇ ਉਹਨਾਂ ਨੂੰ ਪੁੱਛ ਕੇ ਚਕ ਕਰਾਂ ਵੀ ਇਹ ਇਹਨਾਂ ਨੇ ਉਹਨਾਂ ਨੇ ਕਿਵੇਂ ਲਿੰਕ ਕੀਤਾ ਵੀ ਇਸ ਨਾਲ ਲੈ ਕੇ ਆਉਂਦੇ ਦੇਖੋ ਜੀ ਪੁਲਿਸ ਦਾ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਉਹਨਾਂ ਨੇ ਬਹੁਤ ਦਰਿਆਦਲੀ ਦਿਖਾਈ ਹੈ ਵੀ ਬੱਚਿਆਂ ਦਾ ਇੱਥੋਂ ਹੀ ਕਈ ਵਾਰੀ ਡੀਐਸਪੀ ਸਾਹਿਬ ਨਾਲ ਅੰਦਰ ਵੀ ਗੱਲਾਂ ਹੋ ਰਹੀਆਂ ਸੀ ਵੀ ਇੱਥੋਂ ਬੱਚਿਆਂ ਦਾ ਪ੍ਰਭਾਖ ਖਰਾਬ ਹੋ ਜਾਂਦਾ ਸਟਾਰਟਿੰਗ ਤੇ ਬੱਚਾ ਮਾੜੀ ਜੀ ਗਲਤੀ ਕਰਦਾ ਤੇ ਉਸ ਤੋਂ ਬਾਅਦ ਫਿਰ ਗਲਤੀਆਂ ਤੋਂ ਗਲਤੀਆਂ ਅੱਗੇ ਉੱਠ ਜਾਂਦਾ ਇਸ ਕਰਕੇ ਸਾਰਾ ਤੋਂ ਪਹਿਲਾਂ ਤੇ ਬਹੁਤ ਜੀ ਚਲਾਕਾ ਜੋਕਾ ਮੈਂ ਪੁਲਿਸ ਦਾ ਜਿਹੜਾ ਸਾਰਾ ਐਸਐਸਪੀ ਸਾਹਿਬ ਸਾਰੇ ਇਹਨਾਂ ਨੇ ਬੈਠ ਕੇ ਰਾਤ ਮੀਟਿੰਗ ਕੀਤੀ ਹੈ ਉਹਦੇ ਵਿੱਚ ਇਹ ਕਿਹਾ ਵੀ ਬੱਚਿਆਂ ਨੂੰ ਇੱਕ ਵਾਰੀ ਆਪਾਂ ਮਾਫੀ ਲਈਏ ਕਿ ਚਲੋ ਪਹਿਲੀ ਇਹਨਾਂ ਦੀ ਗਲਤੀ ਹੈ ਤੇ ਦੂਜਾ ਜਿਹੜਾ ਇਹਨਾਂ ਨੂੰ ਨਾਲ 8 ਦਿਨ ਦੀ ਇੱਕ ਨੇਸ਼ਮੈਂਟ ਲਾਈ ਹੈ ਜਾਂ ਸਜ਼ਾ ਕਿ ਲੋ ਵੀ ਇਹਨਾਂ ਨੂੰ ਉਹ ਵੀ ਮੈਂ ਸੋਚਦਾ ਅਸੀਂ ਸੋਚਦੇ ਹਾਂ ਵੀ ਇਹ ਬਹੁਤ ਚੰਗੀ ਗੱਲ ਹੈ ਜਿਹੜੇ 2-3 ਤਿੰਨ ਘੰਟੇ ਨਾਲ ਟਰੈਫਿਕ ਦੇ ਕੰਮ ਕਰਨ ਦੇ ਸੱਤ ਦਿਨ ਠੀਕ ਹੈ ਆਪਣੀ ਪੜ੍ਹਾਈ ਦੇ ਸਮੇਂ ਤੋਂ ਮਗਰੋਂ ਤੋਂ ਸਮਾਜ ਵਾਸਤੇ ਕੁਝ ਸਿੱਖਣਗੇ ਤੇ ਇਹ ਬਹੁਤ ਚੰਗੀ ਗੱਲ ਹੈ ਇਸ ਕਰਕੇ ਬਾਕੀ ਜਿਹੜੀ ਪੇਰੈਂਟਸ ਨੇ ਉਹ ਪੀਰੀਡ ਸਾਰਿਆਂ ਨੂੰ ਇਹ ਕਹਿ ਰਹੇ ਆ ਵੀ ਅਸੀਂ ਅੱਗੇ ਤੋਂ ਬੱਚਿਆਂ ਦਾ ਆਪਦਾ ਧਿਆਨ ਰੱਖਾਂਗੇ ਤੇ ਕੋਈ ਵੀ ਪ੍ਰੋਬਲਮ ਨਹੀਂ ਆਊਗੀ ਕਿਉਂਕਿ ਕਿਸਾਨਾਂ ਦੇ ਬੱਚੇ ਆ ਜੀ ਪਿੰਡਾਂ ਤੋਂ ਤੇ ਜ਼ਿੰਮੇਦਾਰ ਉਹਨਾਂ ਥੋੜਾ ਜਿਹਾ ਇਹਨਾਂ ਦਿਨਾਂ ਦੇ ਵਿੱਚ ਖੇਤੀ ਦੇ ਵਿੱਚ ਥੋੜਾ ਜਿਆਦਾ ਇਹ ਨਾਲ ਉਹ ਸੀਗਾ ਵਿਜੀ ਬਾਕੀ ਸਾਰੇ ਮਾਂ ਪੇਰੈਂਟਸ ਕੜੇ ਇਹਨਾਂ ਨੂੰ ਅਸੀਂ ਸਮਝਾਇਆ ਹੈ ਕਿ ਬੱਚਿਆਂ ਦਾ ਧਿਆਨ ਰੱਖੋ ਆਹੀ ਸਮਾਂ ਪੰਜ ਚਾਰ ਮਹੀਨੇ ਪੀਪਰਾਂ ਚ ਰਹਿੰਦੇ ਆ ਬਾਕੀ ਜਿਹੜਾ ਪੁਲਿਸ ਦਾ ਮੋਟਰਸਾਈਕਲ ਦਾ ਨੁਕਸਾਨ ਹੋਇਆ ਜੀ ਉਹ ਸਾਰਾ ਅਸੀਂ ਠੀਕ ਕਰਵਾ ਕੇ ਦੇਵਾਂਗੇ ਉਹ ਐਸੀ ਸਾਡਾ ਬਣਦਾ ਇਹ ਪਾਲਸੀ ਵੀ ਆਪਣੇ ਸਮਾਜ ਵਾਸਤੇ ਕੰਮ ਕਰਦੀ ਹੈ ਸਾਰਾ ਤੇ ਇਸ ਕਰਕੇ ਉਹ ਅਸੀਂ ਕਰਵਾ ਕੇ ਦੇਵਾਂਗੇ